ਕੇਦਾਰਾ ਮਹੱਲਾ ਪੰਜਵਾ। ਪ੍ਰੀਤਮ ਬਸਤ ਰੇਦ ਮਹਿ ਖੂਰ। ਇਹ ਪ੍ਰੀਤਮ ਤੇ ਵਿਸਰਾਮ ਹੈ। ਪ੍ਰੀਤਮ ਬਸਤ ਰੇਦ ਮਹਿ ਖੂਰ। ਭਰਮ ਭੀਤ ਨਿਵਾਰ ਭਰਮ ਭੀਤ ਨਿਵਾਰ ਠਾਕੁਰ ਗਹਿ ਲੇਹੁ ਆਪਣੀ ਊਰ। ਰਹਾਉ। ਅਧਿਕ ਗਰਤ ਸੰਸਾਰ ਸਾਗਰ ਕਰ ਦਇਆ ਚਾਰਹੁ ਧੂਰ। ਸੰਤ ਸੰਗ ਹਰ ਚਰਨ ਬੋਹਿਥ ਉਦਰ ਤੇ ਲੈ ਮੋਰ। ਗਰਭ ਕੁੰਟ ਮਹਿ ਜਿਨਹਿ ਧਾਰਿਓ ਨਹੀਂ ਬਿਖੈ ਬਨ ਮਹਿ ਹੂਰ। ਨਹੀਂ ਪਾਤੀ ਯਮਕ। ਹਰ ਸਕਤ ਸਰਨ ਸਮਰੱਥ ਨਾਨਕ ਆਨ ਨਹੀਂ ਨਿਹੋਰ। ਆਨ ਪਾਤੇ ਵੀ ਯਮਕ ਲਾ ਕੇ ਬੋਲਣਾ।
ਕੇਦਾਰਾ ਮਹੱਲਾ ਪੰਜਵਾ। ਰਸਨਾ ਰਾਮ ਰਾਮ ਬਖਾਨ, ਗੁਣ ਗੋਪਾਲ ਉਚਾਰ ਦੇਣ ਰੈਣ। ਭਏ ਕਲਮਲ ਹਾਨ। ਰਹਾਉ। ਤਿਆਗ ਚੱਲਣਾ ਸੰਗ ਸੰਪਤ, ਕਾਲ ਸਿਰ ਪਰ ਜਾਨ।
ਕਾਲ ਸਿਰ ਪਰ ਜਾਨ, ਸਿਰ ਪਰ ਇਕੱਠਾ ਨਹੀਂ ਕਹਿ ਦੇਣਾ, ਕਾਲ ਪਾਤੀ ਯਮਕ ਲਾ ਦੇਣੀ ਹੈ। ਕਾਲ ਸਿਰ ਪਰ ਜਾਨ।
ਮਿਥਨ ਮੋਹ ਦੁਰੰਤ ਆਸਾ, ਝੂਠ ਸਰ ਪਰ ਮਾਨ। ਸਤ ਪੁਰਖ ਅਕਾਲ ਮੂਰਤ, ਹਿਰਦੈ ਧਾਰਹੁ ਧਿਆਨ।
ਇਹ ਜਿਹੜੇ ਝੂਠੇ ਸੌਦੇ ਵਾਲੇ ਆ ਇਹੀ ਪੰਕਤੀ ਦਿੰਦੇ ਹਨ, ਸਤ ਪੁਰਖ ਅਕਾਲ ਮੂਰਤ। ਇੱਥੇ ਤੱਕ ਤਾਂ ਗੁਰਬਾਣੀ ਦੀ ਲੈ ਲੈਂਦੇ ਆ, ਅਗਲੀ ਆਪਣੀ ਬਣਾਈ ਹੋਈ ਹੈ ਸ਼ਬਦ ਸਰੂਪੀ RAM। ਸਤ ਪੁਰਖ ਅਕਾਲ ਮੂਰਤ ਸ਼ਬਦ ਸਰੂਪੀ RAM। ਇਹ ਅੱਧੀ ਪੰਕਤੀ ਗੁਰਬਾਣੀ ਦੀ, ਅੱਧੀ ਆਪਣੇ ਆਪ ਹੀ ਬਣਾਈ ਹੋਈ। ਇਸ ਤਰ੍ਹਾਂ ਇਹ ਇਹਨੂੰ ਕਹਿੰਦੇ ਨਾਮ ਹੈ ਜੀ, ਜਪੋ।
ਨਾਮ ਨਿਧਾਨ ਲਾਭ ਨਾਨਕ, ਬਸਤ ਇਹ ਪਰਵਾਣ।
ਕੇਦਾਰਾ ਮਹੱਲਾ ਪੰਜਵਾ। ਹਰ ਕੇ ਨਾਮ ਕੋ ਆਧਾਰ, ਕਾਲ ਕਲੇਸ਼ ਨ ਕਛ ਵਿਆਪੈ, ਸੰਤ ਸੰਗ ਵਿਵਹਾਰ। ਰਹਾਉ। ਕਰ ਅਨੁਗ੍ਰਹ ਆਪ ਰਾਖਿਓ, ਨਹਿ ਉਪਜ ਉਪਜਤੋ ਬੇਕਾਰ।
ਹਾਂ, ਕਰ ਅਨੁਗ੍ਰਹ ਆਪ ਰਾਖਿਓ, ਇੱਥੇ ਵਿਸਰਾਮ ਹੈ। ਨਹਿ ਉਪਜਤੋ, ਨਹਿ ਉਪਜਤੋ ਬੇਕਾਰ, ਉਪਜਤੋ ਨਹੀਂ ਕਹਿਣਾ, ਉਪਜਤੋ ਬੇਕਾਰ।
ਜਿਸ ਪ੍ਰਾਪਤ ਹੋਏ ਸਿਮਰੈ, ਤਿਸ ਦਹਿਤ ਨਹਿ ਸੰਸਾਰ। ਸੁਖ ਮੰਗਲ ਆਨੰਦ ਹਰ ਹਰ, ਪ੍ਰਭ ਚਰਨ ਅੰਮ੍ਰਿਤ ਸਾਰ।
ਚਰਨ ਨਾਣਾ ਨਹੀਂ ਹੈ, ਪ੍ਰਭ ਚਰਨ ਅੰਮ੍ਰਿਤ ਸਾਰ।
ਚਰਨ। ਨਾਨਕ ਦਾਸ ਸਰਣਾਗਤੀ, ਤੇਰੇ ਸੰਤਨਾ ਕੀ ਛਾਰ।
ਕੇਦਾਰਾ ਮਹੱਲਾ ਪੰਜਵਾ। ਹਰਿ ਕੇ ਨਾਮ ਬਿਨ ਤ੍ਰੇਗ ਸਰੋਤ। ਜੀਵਨ ਰੂਪ ਵਿਸਾਰ ਜੀਵਹਿ ਤਿਹ ਕਤ ਜੀਵਨ ਹੋਤ। ਰਹਾਉ। ਖਾਤ ਪੀਤ ਅਨੇਕ ਬਿੰਜਨ।
ਹਾਂਜੀ, ਇੱਥੇ ਵਿਸਰਾਮ ਹੈ। ਖਾਤ ਪੀਤ ਅਨੇਕ ਬਿੰਜਨ,
ਜੈਸੇ ਭਾਰ ਜੈਸੇ ਭਾਰ ਬਾਹਕ ਖੋਤ।
ਜੈਸੇ ਭਾਰ ਬਾਹਕ ਖੋਤ।
ਆਠ ਪਹਿਰ ਮਹਾ ਸ਼ਰਮ ਪਾਇਆ ਜੈਸੇ ਬਿਰਖ ਜੰਤੀ ਜੋਤ। ਤਾਜ ਗੋਪਾਲ ਜੇ ਆਨ ਲਾਗੇ ਸੇ ਬਹੁ ਪ੍ਰਕਾਰੀ ਰੋਤ। ਕਰ ਜੋਰ ਨਾਨਕ ਦਾਨ ਮਾਗੈ।
ਕਰ ਜੋਰ ਨਾਨਕ ਦਾਨ ਮਾਗੈ।
ਕਰ ਜੋਰ ਨਾਨਕ ਦਾਨ ਮਾਗੈ ਹਰ ਰਖਉ ਕੰਠ ਪਰੋਤ।
ਕੇਦਾਰਾ ਮਹੱਲਾ ਪੰਜਵਾ। ਸੰਤਹਿ ਧੂਰ ਲੇ ਮੁਖ ਮਲੀ। ਇਹ ਲੇ ਪਦ ਤੇ ਵਿਸਰਾਮ ਲਾਉਣਾ ਹੈ। ਮੁਖ ਮਲੀ। ਗੁਣਾ ਅਚੁੱਤ ਸਦਾ ਪੂਰਨ, ਨਹਿ ਦੋਖ ਵਿਆਪਹਿ ਕਲੀ। ਕਲੀ ਵੀ ਪੂਰਾ ਹੀ ਉਚਾਰਨ ਕਰਨਾ। ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨ ਹਲੀ। ਗੁਰ ਬਚਨ ਇੱਥੇ ਠਮਕ, ਕਾਰਜ ਸਰਬ ਪੂਰਨ ਇੱਥੇ ਵਿਸਰਾਮ, ਈਤ ਊਤ ਇੱਥੇ ਠਮਕ, ਨ ਹਲੀ, ਹਲੀ ਪੋਲਾ ਬੋਲਣਾ ਹੈ। ਪ੍ਰਭ ਏਕ ਅਨਿਕ ਸਰਬੱਤਰ ਪੂਰਨ, ਬਿਖੈ ਅਗਨ ਨ ਜਲੀ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਭ ਏਕ ਇੱਥੇ ਠਮਕ, ਅਨਿਕ ਸਰਬੱਤ ਪੂਰਨ, ਸਰਬਤ ਨਹੀਂ ਕਹਿ ਦੇਣਾ, ਸਰਬੱਤ ਉਚਾਰਨ ਕਰਨਾ। ਅਨਿਕ ਸਰਬੱਤ ਪੂਰਨ ਇੱਥੇ ਵਿਸਰਾਮ ਹੈ। ਬਿਖੈ ਅਗਨ ਇੱਥੇ ਠਮਕ, ਨਾ ਜਲੀ। ਗਹਿ ਭੁਜਾ ਲੀਨੋ ਦਾਸ ਆਪਣੋ, ਜੋਤੀ ਜੋਤ ਰਲੀ।
ਜੋਤ ਜੋਤੀ ਵਾਲੀ।
ਗਹਿ ਭੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸਰਨ ਅਨਾਥ ਆਇਓ, ਨਾਨਕ ਹਰ ਸੰਗ ਚੱਲੀ।
ਕੇਦਾਰਾ ਮਹੱਲਾ ਪੰਜਵਾ। ਹਰ ਕੇ ਨਾਮ ਕੀ ਮਨ ਰੁਚੈ।
ਰੁਚੈ ਪੋਲਾ ਹੀ ਬੋਲਣਾ।
ਕੋਟ ਸਾਤ ਆਨੰਦ ਪੂਰਨ।
ਹਾਂ, ਇੱਥੇ ਕੰਨਾ ਨਹੀਂ, ਆਨੰਦ ਪੂਰਨ।
ਜਲਤ ਛਾਤੀ ਬੁਝੈ।
ਜਲਤ ਛਾਤੀ ਬੁਝੈ, ਬੁਝੈ ਪੋਲਾ।
ਰਹਾਉ। ਸੰਤ ਮਾਰਗ ਚਲਤ ਪ੍ਰਾਨੀ ਪਤਤ ਉਦਰੇ ਮੁਚੈ।
ਪਤਿਤ ਉਦਰੇ ਮੁਚੈ।
ਰੇਨ ਜਾਨਕੀ ਲੱਗੀ ਮਸਤਕ।
ਅਨਕ ਤੀਰਥ ਸੁੱਚੈ।
ਸੁੱਚਾ ਪਦ ਕਸ ਕੇ ਉਚਾਰਨ ਕਰਨਾ।
ਚਰਨ ਕਮਲ ਧਿਆਨ ਭੀਤਰ, ਘਾਟ ਘਟਹਿ ਸੁਆਮੀ ਸੁਝੈ।
ਹਾਂਜੀ, ਸੁੱਜਾ ਵੀ ਕਸ ਕੇ ਬੋਲਣਾ।
ਸਰਨ ਦੇਵ ਅਪਾਰ ਨਾਨਕ, ਬਹੁਰ ਜਮ ਨਹੀਂ ਲੁਝੈ।
ਲੁੱਜਾ ਵੀ ਕਸ ਕੇ।
ਕੇਦਾਰਾ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਮੇਰੇ ਪ੍ਰੀਤਮ ਪਿਆਰਿਆ।
ਹਾਂ, ਮੇਲ ਪਦ ਤੇ ਵਿਸਰਾਮ ਲਾਉਣਾ ਹੈ। ਮੇਲ ਮੇਰੇ ਪ੍ਰੀਤਮ ਪਿਆਰਿਆ।
ਰਹਾਉ। ਪੂਰ ਰਹਿਆ ਸਰਬੱਤਰ ਮੈਂ।
ਸਰਬੱਤਰ ਮੈਂ, ਇਹ ਮੈਂ ਉਚਾਰਨ ਕਰਨਾ ਹੈ, ਸੰਬੰਧਕ ਪਾਠ ਹੈ। ਪੂਰ ਰਹਿਆ ਸਰਬੱਤਰ ਮੈਂ।
ਸੋ ਪੁਰਖ ਵਿਧਾਤਾ।
ਵਿਧਾਤਾ, ਮਿਹਨਤ ਕਰ ਲੈ ਭਾਈ, ਬਾਰ ਬਾਰ ਇਹ ਪਦ ਆਏਗਾ।
ਵਿਧਾਤਾ। ਵਿਧਾਤਾ।
ਹੈ
ਮਾਰਗ ਪ੍ਰਭ ਕਾ ਹਰ ਕੀਆ।
ਮਾਰਗ ਪ੍ਰਭ ਕਾ ਹਰ ਕੀਆ, ਇਥੇ
ਸੰਤਨ ਸੰਗ ਜਾਤਾ। ਸੰਤਨ ਸੰਗ ਜਾਤਾ ਪੁਰਖ ਵਿਧਾਤਾ। ਘਾਟ ਘਾਟ ਨਦਰ ਨਿਹਾਲਿਆ। ਜੋ ਸਰਣੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਭੰਨੈ ਘਾਲਿਆ। ਹਰ ਗੁਣ ਨਿਧ ਗਾਏ ਸਹਿਜ ਸੁਭਾਏ, ਪ੍ਰੇਮ ਮਹਾਰਸ ਮਾਤਾ।
ਮਾਤਾ ਕਸ ਕੇ।
ਨਾਨਕ ਦਾਸ ਤੇਰੀ ਸਰਣਾਈ, ਤੂੰ ਪੂਰਨ ਪੁਰਖ ਵਿਧਾਤਾ। ਹਰ ਪ੍ਰੇਮ ਭਗਤ ਜਨ ਬੇਧਿਆ, ਸੇ ਆਨ ਕਤ ਜਾਹੀ। ਮੀਨ ਵਿਛੋਹਾ ਨਾ ਸਹੈ, ਜਲ ਬਿਨ ਮਰ ਪਾਹੀ। ਹਰ ਬਿਨ ਕਿਉ ਰਹੀਐ, ਦੂਖ ਕਿਨ ਸਹੀਐ। ਚਾਤ੍ਰਿਕ ਬੂੰਦ ਪਿਆਸਿਆ। ਕਬ ਰੈਣ ਬਿਹਾਵੈ, ਚਕਵੀ ਸੁਖ ਪਾਵੈ। ਸੂਰਜ ਕਿਰਨ ਪ੍ਰਗਾਸਿਆ। ਹਰ ਦਰਸ ਮਨ ਲਾਗਾ, ਦਿਨਸ ਸੁਭਾਗਾ।
ਦੋਵੇਂ ਸੱਸੇ ਬੋਲਨੇ ਆ। ਹਰ ਦਰਸ ਮਨ ਲਾਗਾ ਦਿਨਸ ਸੁਭਾਗਾ।
ਅਨਦਿਨ ਹਰ ਗੁਣ ਗਾਹੀ। ਨਾਨਕ ਦਾਸ ਕਹੈ ਬੇਨੰਤੀ, ਕਾਤ ਹਰ ਬਿਨ ਪ੍ਰਾਣ ਟਿਕਾਹੀ। ਸਾਸ ਬਿਨਾ ਜਿਉ ਦੇਹੁਰੀ ਕਤ ਸੋਭਾ ਪਾਵੈ।
ਸਾਸ ਬਿਨਾ ਜਿਉ ਦੇਹੁਰੀ ਕਾਤ ਸੋਭਾ ਪਾਵੈ।
ਦਰਸ ਬਿਹੂਨਾ ਸਾਧ ਜਨ, ਖਿਨ ਟਿਕਣ ਨ ਆਵੈ। ਹਰ ਬਿਨ ਜੋ ਰਹਿਣਾ, ਨਰਕ ਸੋ ਸਹਿਣਾ। ਚਰਨ ਕਮਲ ਮਨ ਬੇਧਿਆ।
ਇਹ ਨੰਨਾ ਭਾਈ, ਚਰਨ ਕਮਲ ਮਨ ਬੇਧਿਆ।
ਹਰ ਰਸਕ ਬੈਰਾਗੀ ਨਾਮ ਲਿਵ ਲਾਗੀ, ਕਤਹੁ ਨ ਜਾਏ ਨਖੇਦਿਆ।
ਨਿਖੇਧਿਆ।
ਹਰ ਸਿਉ ਜਾਏ ਮਿਲਣਾ, ਸਾਧ ਸੰਗ ਰਹਿਣਾ, ਸੋ ਸੁਖ ਅੰਕ ਨ ਮਾਵੈ।
ਹਾਂ, ਸੋ ਸੁਖ ਅੰਕ ਨਾ ਮਾਵੈ।
ਹੋਹ ਕਿਰਪਾਲ ਨਾਨਕ ਕੇ ਸੁਆਮੀ, ਹਰ ਚਰਣਹਿ ਸੰਗ ਸਮਾਵੈ। ਖੋਜਤ ਖੋਜਤ ਪ੍ਰਭ ਮਿਲੇ, ਹਰ ਕਰੁਣਾ ਧਾਰੇ। ਨਿਰਗੁਣ ਨੀਚ ਅਨਾਥ ਮੈਂ, ਨਹੀਂ ਦੋਖ ਵਿਚਾਰੇ।
ਨਿਰਗੁਣ ਨੀਚ ਅਨਾਥ ਮੈਂ, ਇੱਥੇ ਵਿਸਰਾਮ ਲਾਉਣਾ ਹੈ।
ਮੈਂ ਨਿਰਗੁਣ ਨੀਚ ਅਨਾਥ ਮੈਂ, ਨਹੀਂ ਦੋਖ ਵਿਚਾਰੇ।
ਨਹੀਂ
ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ। ਪਾਵਨ ਬਿਰਦ ਬਖਾਨਿਆ, ਭਗਤ ਵਛਲ ਸੁਣ ਅੰਚਲੋ ਗਹਿਆ। ਘਾਟ ਘਾਟ ਪੂਰ ਸਮਾਨਿਆ, ਸੁਖ ਸਾਗਰੋ ਪਾਇਆ ਸਹਿਜ ਸੁਭਾਇਆ। ਜਨਮ ਮਰਨ ਦੁਖ ਹਾਰੇ, ਕਰ ਗਹਿ ਲੀਨੇ ਨਾਨਕ ਦਾਸ ਆਪਣੇ।
ਜਨਮ ਮਰਨ ਦੁਖ ਹਾਰੇ ਕਰ ਗਹਿ ਲੀਨੇ ਨਾਨਕ ਦਾਸ ਆਪਣੇ।
RAM ਨਾਮ ਔਰ ਹਾਰੇ।
ਹਾਂ, ਵੱਖਰਾ ਉਰ ਹਾਰੇ ਇਕੱਠਾ ਨਹੀਂ ਕਹਿਣਾ।